ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਆ ਚੱਲ ਵੀ।
ਓ ਬਾਈ ਝੋਲੇ ਵਾਲਿਆ।
ਓ ਨਾਲ ਹੀ ਆ ਬਿਨਾਂ ਕੁੜੀ
ਦਾ ਘੋਲ ਚ ਐਂਟਰੀ ਭਰਦਾ ਇੱਥੇ। ਇੱਥੇ ਝੁਨੀਰ ਘੋਲ ਐ।
ਘੋਲ ਚ ਐਂਟਰੀ ਭਰਦਾ?
ਹੋਰ।
ਓ ਭੈਣ ਦਾ ਲੰਨਾ ਚੂਲਾ ਤੇਰਾ, ਬੁੰਡ ਵਰਗਾ ਤੇਰਾ ਮੂੰਹ ਆ।
ਲਓ ਆ ਜਾ ਦੇਖਣਾ।
ਉੱਥੇ ਤੇ ਵੱਡੇ ਵੱਡੇ ਘੋਲ ਹੁੰਦੇ ਆ, ਘਿਓ ਖਾਂਦੇ, ਇੱਥੇ ਕੋਈ ਪੌਗੇ ਪੀ ਪੀ ਖੇਡੇਗਾ?
ਕਿਹੜਾ ਪੌਗਾ ਪੀਂਦਾ, ਮੈਂ ਭੈਣ ਜਾਈ ਜਾਂਦਾ।
ਦਾਰੂ ਤੇ ਮੇਰੇ ਸਾਲਿਓ ਮਰ ਜਾਂਦੇ ਹੋ, ਕਣਕ ਵਾਂਗੂ ਵੇਚੀ ਜਾਂਦੇ ਹੋ।
ਤੂੰ ਤਾਂ ਨਹੀਂ ਪੀਂਦਾ?
ਨਾ, ਮੈਂ ਤਾਂ ਹੱਥ ਨਹੀਂ ਲਾਉਂਦਾ।
ਨਾਲੇ ਭੈਣ ਜਾਉਣਾ ਹੱਥ ਨੇ।
ਓਏ, ਉਹ ਤਾਂ ਦਵਾਈ ਤੌਰ ਤੇ ਡਾਕਟਰ ਨੇ ਦੱਸਿਆ।
ਅੱਛਾ, ਤੇਰੀ ਦਵਾਈ ਆ, ਸਾਡੀ ਦਾਰੂ ਐ।
ਤੁਸੀਂ ਫਿਰ ਹਲਕਿਆਂ ਵਾਂਗੂ ਪੀਣੀ ਯਾਰ।
ਹਾਂ, ਠੀਕ ਅੱਛਾ।
ਅਸੀਂ ਹਿਸਾਬ ਨਾਲ ਪੀਣੀ। ਆਹੋ। ਅੱਜ ਕੱਲ ਬੰਟ ਬੁੰਡ ਤੇ ਪੈਂਦੀਆਂ ਹਰੇਕ ਦੇ ਘਰੋਂ, ਹਨਾ?
ਤੇਰੇ ਪੈਂਦੀਆਂ ਹਰੇਕ ਦੇ ਕੋ ਕਹਿਣਾ।
ਬਾਹਰ ਤਾਂ ਭੈਣਾਂ ਨਾਲ ਤੇਰੇ ਵਰਗਾ ਗੱਲ ਨਹੀਂ ਕਰਦਾ।
ਜਦੋਂ ਪੈਂਦੀਆਂ ਹੀ ਨਹੀਂ ਤਾਂ ਹੀ ਨਹੀਂ।
ਘਰੇ ਬੋਲ ਮਾਰ ਲਈ, ਬਾਈ ਬੰਟ ਘਰੇ ਆ।
ਹਾਂ।
ਭੈਣ ਦਾ ਲੰਨ ਬੁੜੀਆਂ ਦਾ ਡਰਦਾ ਅੰਦਰ ਹੀ ਛਾਪੜ ਦੀ ਬੈਠਾ ਤੇ ਨਾ ਕੋਈ ਉਹ ਤਾਂ ਹੈ ਹੀ ਨਹੀਂ।
ਤੂੰ ਸੱਪ ਦਾ, ਮੈਂ ਤਾਂ ਕੋਈ ਨਹੀਂ।
ਭੈਣ ਦਾ ਲੰਨ ਸੱਪ ਲੜ ਜਾਂਦਾ ਵੀ ਚਾਹ ਨਾ ਪਿਉਣੀ ਪਈ।
ਹੋਰ ਹੁਣ?
ਬਾਹਰ ਹਰੇਕ ਟੂਟੀਆਂ ਲਾਈ ਫਿਰੂ ਵੀ ਮੈਂ ਲੀਡਰ ਆ।
ਪਾ ਕੇ ਚਿੱਟੇ ਕੱਪੜੇ ਕਿ ਨਹੀਂ?
ਹਾਂ, ਘਰੇ ਕੋਈ ਨਾ, ਨਾ, ਕਮਲਾ ਹੋਇਆ।
ਘਰੇ ਬੁੜੀ ਮੂਹਰੇ ਬੋਲੀਦਾ ਨਹੀਂ।
ਇੱਕ ਮੈਂ ਤੈਨੂੰ ਹੋਰ ਦੱਸਦਾ।
ਅੱਛਾ।
ਬੰਦਾ ਤਾਂ ਖੈਰ ਉੱਤੋਂ ਦੀ ਪਾਈ ਹੈ ਬੁੜੀ ਦੇ।
ਅੱਛਾ।
ਤੇ ਹੋਣਾ ਵੀ ਚਾਹੀਦਾ, ਘਰ ਫੇਰ ਚੱਲਦਾ।
ਹਾਂ, ਹਾਂ।
ਪਰ ਮੇਰੇ ਸਹੁਰੇ ਦਾ ਜਦੋਂ ਰਾਤ ਨੂੰ ਧੱਤੂ ਰਾਰਾ ਵੱਜਦਾ।
ਅੱਛਾ।
ਉਦੋਂ ਫਿਰ ਅਗਲਾ ਨਾ ਮੋਮ ਵਾਂਗੂ ਪਕੜ ਜਾਂਦਾ, ਹੇ ਹੇ ਜੇ ਚਾਇਆ।
ਹਾਂ, ਉਦੋਂ ਤੇਰੇ ਵਰਗਾ ਕੱਢਦਾ ਮਿੰਤਾਂ।
ਉਹ ਤਾਂ ਮਤਲਬ ਜਦੋਂ ਮੈਂ ਨਹੀਂ ਨਵੇਂ ਦੁੱਧ ਲੱਗਦੀ।
ਹਾਂ।
ਉਦੋਂ ਸਾਂਝ ਜਦੋਂ ਐਂ ਜੇ ਕਰਦਾ।
ਅੱਛਾ।
ਮਤਲਬ ਵੀ ਉਹ ਕੰਮ ਆ।
ਅੱਛਾ।
ਉਦੋਂ ਬਸ ਸਾਰਾ ਵਿਕ ਜਾਂਦਾ ਉਦੋਂ।
ਹਾਂ, ਤੂੰ ਵਿਕ ਜਾਨਾ।
ਮੈਂ ਤਾਂ ਕਾਹਨੂੰ ਵਿਕਦਾ?
ਹਾਂ।
ਵੀ ਉਦੋਂ ਬੰਦਾ ਸਾਰਾ ਦੁੱਧ ਹੀ ਲਾਹ ਲੈਂਦਾ ਬਿਨਾਂ ਟੀਕੇ ਤੋਂ।
ਉਹ ਤਾਂ ਕਾਸੇ ਦੀ ਹਾਂ ਕਰਾ ਲਾ।
ਉਦੋਂ ਤਾਂ ਕੁਛ ਨਹੀਂ।
ਦਾਰੂ ਘੱਟ ਪੀਆ ਕਰ।
ਕਿਉਂ ਓਏ?
ਹੁਣ ਨਸ਼ਾ ਪੱਤਾ ਕਿਉਂ ਕਰਦਾ ਇੰਨਾ?
ਓਏ, ਇਹ ਤਾਂ ਸ਼ੌਂਕ ਦੀ ਗੱਲ ਹੈ ਯਾਰ, ਸ਼ੌਂਕ ਨੂੰ ਕਰਦੇ ਆ ਨਸ਼ਾ।
ਸ਼ੌਂਕ ਨੂੰ ਤਾਂ ਲੋਕ ਬੁੰਡ ਵੀ ਦਿੰਦੇ ਆ, ਉਹ ਵੀ ਦੇ ਦੀਂ।
ਅੱਛਾ।
ਹਾਂ।
ਉਹ ਤਾਂ ਫਿਰ ਅਗਲੇ ਦੀ ਮਨ ਮਰਜ਼ੀ ਹੈ।
ਨਹੀਂ, ਉਹ ਵੀ ਫਿਰ ਸ਼ੌਂਕ ਹੀ ਹੈ, ਦਾਰੂ ਦਾ ਸ਼ੌਂਕ ਹੈ।
ਹਾਂ, ਜੇ ਤੈਨੂੰ ਕੋਈ ਹੇਹਾ ਹੈ ਤਾਂ ਦੇਖ ਲੈ।
ਤੂੰ ਭੈਣ ਜਾਈ ਹੈ।
ਸ਼ੌਂਕ ਦੀ ਗੱਲ ਤਾਂ ਫਿਰ ਤੂੰ ਹੀ ਕਰਦਾ।
ਤੈਨੂੰ ਸ਼ੌਂਕ ਹੈ ਕਿ ਸ਼ੌਂਕ ਹੈ ਦਾਰੂ ਦਾ?
ਮੈਂ ਥੋੜੀ ਕਰਿਆ।
ਹਾਂ।
ਚੰਦ ਓਏ।
ਓ।
ਜਦੋਂ ਕੁੱਤੇ ਦੀ ਬੀਂਡੀ ਅੜਦੀ ਆ, ਫਿਰ ਉਹ ਮਗਰ ਕਿਉਂ ਝਾਕਦਾ ਹੁੰਦਾ?
ਓ ਕੰਜਰ ਦੇ, ਹੁਸ਼ਿਆਰ ਜਾਨਵਰ ਆ, ਉਹਨੂੰ ਐ ਮੈਂ ਤਾਂ ਲਈ ਨਾ ਮਗਰੋਂ ਮੇਰੀ ਨਾ ਮਾਰ ਜੇ ਕੋਈ।
ਅੱਛਾ।
ਉਹ ਹੁਸ਼ਿਆਰ ਜਾਨਵਰ ਆ। ਦੇਖਾ, ਕੰਮ ਤੇ ਲੋਕ ਬਾਹਲੇ ਖੁਸ਼ ਆ।
ਬਾਹਲੇ।
ਕੋਈ ਹੋਰ ਚੱਜ ਦੀ ਸੁਣਾ ਦੇ, ਜਮਾ ਨਹੀਂ ਖੜਦਾ ਕੋਈ, ਹਨਾ?
ਨਾ, ਨਾ।
ਇੱਕ ਗੱਲ ਹੋਰ ਆ ਯਾਰ।
ਹਾਂ।
ਬੰਦੇ ਦੀ ਲਿਹਾਜ਼ ਕਿਵੇਂ ਹੁੰਦੀ ਆ ਭਲਾ?
ਲਿਹਾਜ਼ ਕਿਵੇਂ?
ਬੰਦੇ ਦੀ ਬੰਦੇ ਨਾਲ ਜੋ ਲਿਹਾਜ਼ ਪੈਂਦੀ ਆ।
ਹਾਂ।
ਉਹ ਲਿਹਾਜ਼ ਕਿਵੇਂ ਹੁੰਦੀ ਆ, ਕਿਉਂ ਪੈਂਦੀ ਆ ਭਲਾ, ਪਤਾ ਕੋਈ?
ਨਾ ਯਾਰ।
ਲਿਹਾਜ਼ ਪੈਂਦੀ ਆ ਦੋ ਤਿੰਨ ਗੱਲਾਂ ਕਰਕੇ।
ਕਿਵੇਂ?
ਜਾਂ ਤਾਂ ਨਸ਼ਾ ਪਾਣੀ ਸਾਂਝਾ ਕਰੂ ਅਗਲਾ।
ਅੱਛਾ।
ਤਾਂ ਮੋਹ ਜਿਹਾ ਆਊਗਾ ਬੰਦੇ ਦਾ।
ਠੀਕ ਹੈ।
ਤੇ ਜਾਂ ਮਤਲਬ ਵੀ ਬੀਂਡੀ ਟਿੰਡੀ ਦਾ ਮਤਲਬ ਦੋ ਸਹੇਲੀਆਂ ਨਾਲ ਦੋ ਬੰਦਿਆਂ ਦੀ।
ਅੱਛਾ।
ਜਾਂ ਤਾਂ ਲਿਹਾਜ਼ ਹੁੰਦੀ ਆ, ਜਾਂ ਚੁਗਲੀ ਚੱਪੇ ਦੀ।
ਠੀਕ ਹੈ।
ਸਹੀ ਬੰਦੇ ਦੀ ਲਿਹਾਜ਼ ਨਹੀਂ ਅੱਜ ਕੱਲ੍ਹ।
ਠੀਕ ਹੈ।
ਸਹੀ ਬੰਦੇ ਨੂੰ ਅਗਲਾ ਕਹਿੰਦਾ ਵੀ ਇਹ ਕਮਲਾ।
ਕਮਲਾ ਹੈ।
ਜੇ ਹੁਣ ਤੂੰ ਮੈਨੂੰ ਟੱਕਰ ਗਿਆ।
ਹਾਂ।
ਮੈਂ ਤੈਨੂੰ ਆਖਾਂ, ਬੰਤ ਵੀ ਕੰਮ ਕਰ ਖੇਤ ਭਾਈ, ਨਸ਼ੇ ਪੱਤੇ ਹੱਥ ਨਾ ਲਾਈਂ।
ਹਾਂ।
ਦੂਜੇ ਦਿਨ ਤੂੰ ਮੈਨੂੰ ਜਮਾ ਨਹੀਂ ਬੁਲਾਉਂਦਾ ਵੀ ਭੈਣ ਦੀ ਫੁੱਦੀ, ਇਹ ਵੱਡਾ ਵਿਦਵਾਨ ਬਣਿਆ ਫਿਰਦਾ।
ਗੱਲ ਸਹੀ ਆ ਤੇਰੀ ਜਮਾ।
ਜੇ ਮੈਂ ਤੈਨੂੰ ਆਖਾਂ, ਵੀ ਆ ਓ ਬੰਤ ਕੰਜਰ ਦਾ ਦੋ ਮਾਰ ਜੋੜ ਕੇ ਕਰੇਚਰ ਜੇ, ਨਜ਼ਾਰਾ ਦੇਖੀਂ।
ਹਾਂ, ਹਾਂ।
ਤੂੰ ਆਖੇਂਗਾ ਬੰਦਾ ਨਹੀਂ ਇਹਦੇ।
ਆਹ ਕਰੀਏ ਗੱਲ।
ਆਹ ਕੰਮ ਤੇ ਲੋਕ ਬਾਹਲੇ ਖੁਸ਼।
ਬਾਹਲੇ ਖੁਸ਼ ਹੈ।
ਬਾਹਲੇ ਖੁਸ਼। ਜੇ ਤਾਂ ਹੁਣ ਕੋਈ ਮੁੰਡੇ ਨਵੇਂ ਜਿਹੜੇ ਭੱਜਦੇ ਆ ਨਾ, ਵੀ ਭਰਤੀ ਭੁਰਤੀ ਹੋਵਾਂਗੇ।
ਅੱਛਾ, ਹਾਂ।
ਤੇ ਉਹਨੂੰ ਮੇਰੇ ਤੇਰੇ ਵਰਗਾ ਖੇਤੋਂ ਰਹੋ, ਭੈਣ ਦੀ ਫੁੱਦੀ ਤੂੰ ਲੱਗੇਗਾ ਲੱਗੀ ਖੜਾ।
ਆ ਲੱਗੇ ਹੀ ਖੜਾ ਹੈ। ਹਾਂ।
ਤੇ ਜੇ ਮੇਰੇ ਸਹੁਰੇ ਦਾ ਪੈਗ ਲੱਗਿਆ ਹੋਵੇ ਜਾਂ ਨਸ਼ਾ ਨੁਸ਼ਾ ਖਾਧਾ ਹੋਵੇ, ਫਿਰ ਉਹਦੀ ਵਡਿਆਈ ਕਰਨਗੇ।
ਅੱਛਾ, ਹਾਂ।
ਕੰਜਰ ਜਿਹਾ ਇੱਥੇ ਬਣਿਆ ਫਿਰਦਾ, ਅੱਖ ਦੇਖ ਖੜੀ।
ਹਾਂ।
ਆਹ ਕੰਮ ਤੇ ਹੋ ਗਏ ਯਾਰ।
ਸਹੀ ਗੱਲ ਹੈ ਤੇਰੀ।
ਹੱਲ ਗਿਆ ਸਿਸਟਮ।
ਜਮਾ।
ਮੈਂ ਤੈਨੂੰ ਦੱਸਾਂ ਗੱਲ।
ਹਾਂ।
ਹਾਂ ਕੀ?
ਗੱਲ ਦੱਸ।
ਗੱਲ ਕੋਈ ਰਿਕਾਰਡ ਸੁਣਾ, ਇੰਨੇ ਬੰਦੇ ਖੜੇ ਆ।
ਤੂੰ ਸੁਣਾ।
ਹਾਂ। ਮੂੰਹ ਪਵਾਵਾਂਗੇ।
ਤੂੰ ਸੁਣਾ, ਕੋਈ ਰਿਕਾਰਡ ਸੁਣਾ ਦੇ, ਨਾਲ ਤੂੰ ਗਾਉਣਾ ਹੈ।
ਉਹ ਪਹਿਲਾਂ ਗਾਉਂਦਾ ਰਿਹਾ ਛੋਟਾ ਹੁੰਦਾ,
ਤੂੰ ਭੁੱਲ। ਗੱਲ ਨਾ 20 ਸੇਰ ਲੱਕੜ ਚੱਕੀ ਫਿਰੇ।
ਉਹ ਨਹੀਂ, ਉਹ ਸਾਰੰਗੀ ਸੀਗੀ, ਉਹ ਤੇ ਗਾਉਂਦਾ ਸੀ, ਹੁਣ ਭੁੱਲ ਗਿਆ।
ਸਾਰੰਗੀ ਤਾਂ ਇੱਥੋਂ ਫੜ ਲੈਨੇ ਆ।
ਆ ਤੇਰੇ ਵਾਲਾ ਮਾਸੜ ਸੁਣਾ ਦੂੰ।
ਤੇਰਾ ਮਾਸੜ ਹੋਊ, ਮੇਰਾ ਮਾਸੜ ਕਿਵੇਂ ਬਣੂ?
ਉਹ ਜਮਾ ਭੁਲੇਖਾ ਪੈਂਦਾ ਇਹ ਜਾਂ ਮਾਸੜ ਤੇਰਾ, ਮੰਨ ਨਾ ਮੰਨ।
ਐਂ ਕਿਵੇਂ ਪੈਂਦਾ?
ਚੱਲ ਨਹੀਂ ਦੱਸਦੇ ਇਹਨਾਂ ਨੂੰ ਯਾਰ।
ਦਾ ਜੋ ਹੈ ਹੀ ਨਹੀਂ।
ਚੱਲ ਤੂੰ ਐਂ ਕਰ।
ਹਾਂ।
ਇਹਨੂੰ ਮੰਨ ਲੈ।
ਐਂ ਕਿਵੇਂ ਮੰਨ ਲਾਂ, ਤੇਰੀ ਭੈਣ ਚੋਦੀ ਐ।
ਮੰਨਣ ਦੀ ਗੱਲ ਹੁੰਦੀ।
ਐਂ ਕਿਵੇਂ ਮੰਨਣ ਦੀ ਗੱਲ ਐ?
ਉਹ ਜਿਵੇਂ ਹਿਸਾਬ ਨਹੀਂ ਪੜ੍ਹਾਉਂਦੇ ਮਾਸਟਰ ਵੀ ਸਾਰੇ ਦੀ ਘਾਤ 2।
ਅੱਛਾ।
A ਦੀ ਥਾਂ B ਵੀ ਮੰਨ ਲਓ।
ਅੱਛਾ।
ਇਹ ਮੰਨ ਲਿਆ ਕਰ।
ਐਂ ਕਿਵੇਂ ਮੰਨ ਲਿਆ, ਤੇਰੀ ਭੈਣ ਚੋਦੀ ਐ।
ਚੱਲ ਚੰਗਾ, ਮੰਨੀਂ ਨਾ ਕੰਜਰ ਦਿਆ ਬਾਹ ਓਏ ਤੇਰੇ।
ਬਾਹਲਾ ਸਿਆਣਾ ਤੂੰ ਤਾਂ।
ਸਿਆਣਾ ਤਾਂ ਹੈਗਾ ਹੀ ਆ।
ਉਹ ਤਾਂ ਦੱਸੀ ਜਾਂਦੇ ਲੋਕ।
ਇੱਕ ਗੱਲ ਆ ਓਏ।
ਹਾਂ।
ਮੇਲੇ 'ਚ ਆਇਆ, ਮਾੜਾ ਜਿਹਾ ਸਰੀਰ ਬਣਿਆ, ਕੰਜਰ ਦਿਆ ਮੋਹ ਆਈ ਜਾਂਦਾ।
ਕਿਹਦਾ?
ਤੇਰਾ ਵੀ ਆਉਂਦਾ, ਸਾਰੀ ਸੰਗਤ ਦਾ।
ਲੈ ਕਰ ਬੁੱਗੀ ਲੈ ਲੈ ਫਿਰ।
ਪੁੱਠਾ ਮਰਨਾ ਤੂੰ।
ਨਾਲੇ ਕਹਿੰਦਾ ਮੋਹ ਆਈ ਜਾਂਦਾ।
ਨਹੀਂ, ਤੂੰ ਮੈਨੂੰ ਐ ਲੱਗਦਾ ਵੀ ਸੱਪਾਂ ਦਾ ਥੋਲਾ ਪਿਆ ਨਾ, ਮੈਂ ਸੁਣਿਆ ਕਿ ਗੇਬੋ ਤਾਈ ਕਹਿੰਦੀ ਜ਼ਹਿਰ ਚੂਸਦਾ ਓਏ।
ਕੌਣ?
ਤੂੰ।
ਪਾਉਣਾ ਤਾਂ।
ਪਾਉਣਾ?
ਹਾਂ।
ਮੇਰੇ ਯਾਰ ਉਹ ਲੜ ਗਈ ਚੂਹੇ ਖਾਣੀ ਜੀ, ਮਾੜਾ ਜਿਹਾ ਇੱਥੇ ਪਿਲਕ ਕਰਾ ਦੇ।
ਤੇਰੇ
ਕੰਜਰ ਦਾ ਜਦੋਂ ਬੁੜੀ ਆ ਜੇ ਭੱਜ ਕੇ ਪੈ ਜਾਏਗਾ, ਮੈਂ ਜ਼ਹਿਰ ਚ
ਬੁੜੀ ਦਾ ਤਾਂ ਲੜਿਆ ਨੇ, ਤੇਰੇ ਕੀ ਲੜਿਆ?
ਵੀ ਮੈਂ ਚਸਾਵਾਂ ਤੇ ਬੰਦੇ ਵੇਲੇ ਮੇਰਾ ਸਾਲਾ ਪੁੱਠਾ ਭਾਈ ਦਾ।
ਝੇਡਾਂ ਕਰਦਾ।
ਝੇਡਾਂ ਕਾਹਦੀਆਂ? ਇਹ ਜਦੋਂ ਜਿਹੜਾ ਬੈਲ ਦਵਾਈ ਬੂਟੀ ਦਿੰਦਾ, ਉਹ ਸਾਰਿਆਂ ਨੂੰ ਇੱਕੋ ਜਿਹਾ ਸਮਝਦਾ।
ਅੱਛਾ, ਹਾਂ।
ਤੂੰ ਹੁਣ ਸਾਡੇ ਵੀ ਚੂਸੇ ਲਾਇਆ ਕਰ।
ਕਿਉਂ, ਤੇਰੀ ਭੈਣ ਚੋਦੀ ਹੈ?
ਜਿਹੜੀ ਗੱਲ ਬਣੀ ਆ ਯਾਰ।
ਬਣੀ ਐ ਥੋੜੀ ਬਣੀ ਐ।
ਦੁਨੀਆ ਤੇ ਕੋਈ ਬੈਦ ਹੋਵੇ, ਦਵਾਈ ਇੱਕੋ ਜਿਹੀ ਦੇਊ ਕਿ ਅੱਡੋ ਅੱਡੀ ਦੇਊ?
ਦਵਾਈ ਤਾਂ ਇੱਕੋ ਹੀ ਦਿੰਦਾ ਹੁੰਦਾ, ਫਿਰ ਤੇਰੇ ਵਾਲੇ ਕੰਮ ਥੋੜੀ ਕਰਦਾ।
ਤੂੰ ਮੰਨਿਆ ਕਰ।
ਐ ਕਿਵੇਂ ਮੰਨ? ਗੱਲ ਹੋ ਗਿਆ। ਐ ਕਿਉਂ ਕਰੀ ਜਾਂਦਾ?
ਸੋਹਣੀ ਵਾਲੀ ਆ, ਲਾਲ ਲਾਲ ਪਈ ਆ ਓਏ।
ਕੀ?
ਆ ਜੁੱਤੀ ਪਾਈ ਫਿਰਦਾ ਜਿਹੜੀ।
ਅੱਛਾ।
ਹਾਂ।
ਰੁਪਿਆ 1000 ਲਾਇਆ।
ਅੱਛਾ ਜੀ।
ਹਾਂ।
ਚੱਲ ਕੋਈ ਨਹੀਂ, ਜੇ ਇੱਧਰ ਵਗ ਚੱਲ ਗਏ, ਮੈਂ ਕਿਹੜਾ ਥੱਲੇ ਲੱਗਣ ਦੇਣਾ।
ਕਿਉਂ? ਇੱਧਰ ਕੀ ਹੈ?
ਓਏ ਨਹੀਂ, ਤਲਾ ਨਹੀਂ ਘਸਦਾ।
ਤਲੇ ਲਵਾਏ ਹੋਏ ਆ।
ਉਹ ਮੈਂ ਨਵੀਂ ਪਈ ਰੂ ਜਮਾ।
ਕਿਉਂ, ਤੇਰੀ ਭੈਣ ਚੋਦੀ ਵਾਲੇ, ਮੇਰੇ ਨਾਲ ਵਗ ਚੱਲ ਕਾ।
ਚੱਲ ਚੰਗਾ ਯਾਰ।
ਚੱਲ ਚੰਗਾ।
ਯਾਰ ਗੱਲ ਸੱਚ ਆ ਕਿ ਝੂਠ ਆ ਬੰਤ?
ਕਿਹੜੀ?
ਤਾਈ ਗੇਬੋ ਮੈਨੂੰ ਕਹਿੰਦੀ, ਵੀ ਭਾਈ ਊਂ ਤਾਂ ਮੈਨੂੰ ਸੰਗ ਜੀ ਲੱਗਦੀ ਆ, ਕੀ ਗੱਲ ਦੱਸਾਂ?
ਹਾਂ,
ਮੈਂ ਕਿਹਾ ਤਾਈ ਕਿਵੇਂ?
ਹਾਂ।
ਕਹਿੰਦੀ ਭਾਈ ਬੰਤ ਕੇ 14-15 ਸਾਲਾਂ ਦਾ ਹੁੰਦਾ।
ਅੱਛਾ।
ਮੈਂ ਕਿਹਾ ਫੇਰ ਤਾਈ?
ਬਾਹਲਾ ਕੰਮ ਕਰਦਾ ਸੀ ਮੈਂ ਛੋਟਾ ਹੁੰਦਾ।
ਬਾਹਲਾ ਬਾਹਲਾ ਹੱਦੋਂ ਜ਼ਿਆਦੇ।
ਹਾਂ।
ਉਹ ਕਹਿੰਦੀ ਅਸੀਂ ਰੱਖੀ ਡੱਬੀ ਜੀ ਬੱਕਰੀ ਮਤਲਬ।
ਅੱਛਾ।
ਤੇ ਤਾਈ ਗੇਬੋ ਕਹਿੰਦੀ ਮੈਂ ਆਖਿਆ ਵੀ ਬੱਕਰੀ ਚੌਥੇ ਦਿਨ ਗਾੜ ਦਿੰਦੀ ਆ ਤੇ ਭੈਣ ਚੋਦੀ ਸੂੰਦੀ ਦੀਂਦੀ ਨਹੀਂ।
ਹਾਂ, ਅੱਛਾ।
ਤੇ ਕਹਿੰਦੀ ਭਾਈ ਮੈਂ ਤਾਂ ਰੱਖੀ ਨਿਗਾਹ।
ਅੱਛਾ।
ਕਹਿੰਦੀ ਰਾਤ ਨੂੰ ਪੋਹ ਮਾਘ ਦਾ ਮਹੀਨਾ, 12 ਕੁ ਦਾ ਟਾਈਮ।
ਹਾਂ।
ਆ ਕੇ ਬੰਤ ਨੇ ਪੂਛ ਫੜ ਰੱਖੀ, ਲੱਤਾਂ ਬੱਕਰੀ ਦਾ ਲੱਗਣ ਨਾ ਕਿ ਤੇਲ ਚਾਰੀ ਜਾਵੇ।
ਕਿਹੜਾ ਭੈਣ ਚੋਦ ਕਹਿੰਦਾ ਹੈ?
ਨਹੀਂ, ਗੱਲ ਸੱਚੀ ਆ।
ਐਵੇਂ ਸੱਚੀ, ਐਵੇਂ ਭੈਣ ਝਾਈ ਜਾਂਦਾ।
ਮੈਂ ਤਾਂ ਤਾਈ ਗੇਬੋ ਕਹਿੰਦੀ ਸੀ।
ਐਵੇਂ ਤਾਈ ਗੇਬੋ ਭੈਣ ਜਿਉਂਦੀ ਐ।
ਚਲੋ ਉਹ ਤਾਂ ਗੱਲ ਠੀਕ ਆ ਤੇਰੀ।
ਉਹ ਝੋਟੀ
ਨੂੰ ਵੀ ਤੇਲ ਚਾਰਦਾ ਸੀ ਬੰਤ।
ਹੈਂ ਓਏ।
ਹਾਂ।
ਕੰਜਰ ਦੇ ਤਾਇਆ ਗੁਰਦਿਆਲ ਨੇ ਬੜੀ ਗੱਲ ਸੁਣਾਈ ਭਾਈ ਜਾਨੋ ਦੀ, ਸੱਚ ਕੇ ਝੂਠ।
ਕਿਵੇਂ?
ਮੈਨੂੰ ਐ ਲੱਗਦਾ ਵੀ ਅੱਬਲਾਂ ਤਾਂ ਸੱਚ ਹੋਊ ਜਮਾ।
ਕਿਵੇਂ ਦੇ?
ਉਹ ਕਹਿੰਦਾ ਭਾਈ ਅਸੀਂ ਰੱਖ ਲਿਆ ਕੱਟਾ, ਖੇਤ ਸੀ ਦੂਰ।
ਹਾਂ।
ਅਗੇ ਰੇੜੇ ਜੋੜਿਆ।
ਨਸਲ ਦਾ ਕੱਟਾ ਸੀ।
ਨਸਲ ਦਾ ਉਹ।
ਹਾਂ।
ਪਲੂਰਾ।
ਪਲੂਰਾ।
ਹਾਂ। ਤੇ ਉਹ ਰੱਖ ਲਿਆ ਕਿ ਸਿੰਗ ਜਮਾ ਕੁੰਡੇ ਤੇ।
ਰੁਪਈਆ ਵੀ ਨੀ ਟੱਪਦਾ ਸੀ।
ਹਾਂ, ਜਿਵੇਂ ਤੇਰੇ ਨਹੀਂ ਮਗਰ ਟੱਪਦਾ।
ਕੁੰਡ ਚ ਦੇ ਦੂੰ ਖੁੰਡਾ।
ਲੱਛਣ ਦੀ ਗੱਲ ਆ ਯਾਰ। ਤੇ ਅੱਗੇ ਕੱਟਾ ਬਣ ਗਿਆ ਸਾਲ ਬਾਹਲਾ, ਬਾਹਲਾ।
ਬਾਹਲਾ ਸ਼ੌਕੀਨ ਕੱਟਾ ਸੀ। ਤੇਲ ਤੂਲ ਹੀ ਬਾਹਲਾ ਚਾਰਿਆ ਸੀ ਮੈਂ।
ਹਾਂ, ਜਮਾ ਜਮਾ ਚਾਰਿਆ ਸੀ।
ਹਾਂ।
ਉਹ ਕਹਿੰਦਾ ਨਾ, ਤਾਇਆ ਗੁਰਦਿਆਲ ਕਹਿੰਦਾ।
ਇੱਧਰ ਨੂੰ ਮੂੰਹ ਕਰਕੇ ਕਰ ਗੱਲ।
ਅੱਛਾ, ਇੱਧਰ। ਤਾਇਆ ਗੁਰਦਿਆਲ ਕਹਿੰਦਾ ਭਾਈ ਜਦੋਂ ਮੈਂ ਉੱਠਿਆ ਕਰਾਂ, ਕੱਟੇ ਦੇ ਮਗਰ ਖੁਰਲੀ ਕੋਲ ਦੋ ਡਲੇ ਪਏ ਹੋ ਕਰਨ।
ਅੱਛਾ,
ਡਲੇ? ਡਲੇ, ਡਲੇ ਇੱਟਾਂ ਦੇ।
ਉਹ ਖੁਰਲੀ ਉੱਚੀ ਉਹ ਨੀਰਾ ਪਾਉਂਦੇ ਹੋਣਗੇ।
ਹਾਂ, ਹਾਂ, ਉਹੀ ਗੱਲ ਦੱਸਦਾ।
ਹਾਂ।
ਤੇ ਭਾਈ ਉਹ ਕਹਿੰਦਾ ਯਾਰ ਮੈਂ ਵੀ ਹਿਸਾਬ ਲਾਇਆ, ਹਾਂ, ਵੀ ਜਿਹੜੇ ਲੋਟ ਕੱਟੇ ਦੀ ਉਮਰ ਆ ਸਾਲ ਡੂਢ ਸਾਲ ਦੀ।
ਅੱਛਾ।
ਤੇ ਵੀ ਮਤਲਬ ਇਹਦਾ ਹੱਕ ਆ ਮੈਂਹ ਨਵੇਂ ਦੁੱਧ ਲਾਉਣ ਦਾ।
ਹਾਂ, ਖੁਰਾਕ ਬਾਹਲੀ ਪਾਈ ਸੀ।
ਬਾਹਲੀ।
ਹਾਂ।
ਕਹਿੰਦਾ ਮੈਂ ਆਖਿਆ ਵੀ ਮਤਲਬ ਕੱਟਾ ਗਾੜ ਕਿਉਂ ਦਿੰਦਾ?
ਕੱਟਾ ਗਾੜ?
ਹਾਂ, ਵੀ ਕੱਟੀ ਤਾਂ ਮੰਨੀ ਗੱਲ।
ਅੱਛਾ।
ਕਹਿੰਦਾ ਫਿਰ ਮੈਂ ਇੱਟਾਂ ਤੋਂ ਹਿਸਾਬ ਲਾਇਆ।
ਹਾਂ।
ਕਹਿੰਦਾ ਭਾਈ ਮੈਂ ਬੰਤ ਨੂੰ ਪੁੱਛਿਆ ਵੀ ਬੰਤ, ਸੱਚੀ ਗੱਲ ਦੱਸੀਂ।
ਅੱਛਾ।
ਵੀ ਕੱਟੇ ਨੂੰ ਤੇਲ ਚਾੜਦਾ?
ਤੇ ਉਹ ਤਾਂ ਚਾਰੀ ਐ।
ਤੇ ਉਹ ਕਹਿੰਦਾ ਭਾਈ ਮੰਨਿਆ ਨਾ।
ਹਾਂ।
ਤਾਇਆ ਗੁਰਦਿਆਲ ਕਹਿੰਦਾ ਜਦੋਂ ਮੰਨਿਆ ਨਾ, ਤੇ ਕਹਿੰਦਾ ਐ ਬਰਾਬਰ ਨਾ ਤੂੜੀ ਵਾਲਾ ਬਰਾਂਡਾ ਸੀ।
ਅੱਛਾ।
ਪਸ਼ੂ ਐ ਬੰਨ੍ਹੇ ਹੁੰਦੇ। ਤੇ ਬਰਾਂਡੇ ਹੀ ਕਹਿੰਦਾ ਮੈਂ ਤਾਂ ਨਾ ਮੋਰੀ ਕੱਢ ਲਈ, ਕੱਚੀ ਚਿਣਾਈ ਸੀ ਗਾਰੇ ਦੀ।
ਮੋਰੀ?
ਆਹੋ।
ਅੱਛਾ।
ਕਹਿੰਦਾ ਭਾਈ ਮੰਜਾ
ਉਹ ਰਾਤ ਨੂੰ ਨਿਗਾਹ ਰੱਖਦਾ ਉਹ ਸਿਆਲ ਚ ਪਸ਼ੂਆਂ ਦੀ।
ਹਾਂ, ਤੇਰੀ ਪਸ਼ੂਆਂ ਤੱਕ ਤੇਰਾ ਬੜਾ ਡਰ ਚੋਰਾਂ ਨਾਲੋਂ ਡਰ ਤੇਰਾ ਸੀ ਵੀ ਕਿਸੇ ਕੱਟੀ ਦੀ ਬੁੰਡ ਨਾ ਪਾਏ।
ਮੇਰੀ ਕੀ ਨਿਗਾਹ ਰੱਖਣੀ ਸੀ? ਐਵੇਂ ਭੈਣ ਜਾਈ ਜਾਂਦੇ।
ਉਹ ਭਾਈ ਕਹਿੰਦਾ ਜਦੋਂ ਮੈਂ ਨਿਗਾਹ ਤੇ ਬਹਿ ਗਿਆ, ਤੇ ਕਹਿੰਦਾ ਬੰਤ ਆਇਆ।
ਅੱਛਾ।
ਕਹਿੰਦਾ ਮੈਂ ਆਖਿਆ ਵੀ ਠੀਕ ਆ, ਕਹਿੰਦਾ ਮੈਂ ਸਾਰੀ ਗੱਲ ਦੇਖ
ਉਹ ਤਾਂ ਮੈਂ ਦੇਖ ਲਿਆ, ਰਾਤ ਨੂੰ ਪਸ਼ੂ ਤਾਂ ਨਹੀਂ ਖੁੱਲ੍ਹ ਗਿਆ।
ਹਾਂ, ਕਹਿੰਦਾ ਮੰਨਿਆ ਨਾ ਭਾਈ, ਮੈਂ ਪੰਜ ਚਾਰ ਵਾਰੀ ਪੁੱਛਿਆ।
ਅੱਛਾ।
ਕਹਿੰਦਾ ਫੇਰ ਕੀ ਬਣਿਆ, ਸੀ ਬੁੜ੍ਹਾ ਹੁਸ਼ਿਆਰ।
ਹਾਂ।
ਉਹਨੇ ਭਾਈ ਕੱਟੇ ਦੇ ਨਾ ਚਿੱਤੜਾਂ ਤੇ ਕਾਲਾ ਤੇਲ ਲਾ ਤਾ।
ਅੱਛਾ।
ਜਦੋਂ ਤੇਲ ਲਾ ਹਾਂ, ਹਾਂ, ਮੱਖ ਤੋਂ।
ਮੱਖੀਆਂ ਬਾਹਲੀਆਂ ਬਹਿੰਦੀਆਂ ਹੋਣੀਆਂ। ਹਾਂ।
ਉਹ ਜਦੋਂ ਤੇਲ ਲਾਤਾ ਤੇ ਬੰਤ ਨੇ ਆਪਦੇ ਵਾਲੀ ਸੁੱਖ ਫੇਰ ਲਾਤੀ।
ਕੀ ਸੁੱਖ ਲਾਤੀ?
ਗਾਹਾਂ ਦੱਸੂੰ।
ਅੱਛਾ।
ਉਹ ਕਹਿੰਦਾ ਭਾਈ ਜਦੋਂ ਕਰਤਾ ਕੰਮ ਮੇਰੀ ਵੀ ਨਿਗਾਹ।
ਹਾਂ।
ਕਹਿੰਦਾ ਹਨੇਰਾ ਸੀਗਾ, ਬੰਤ ਜਾ ਕੇ ਪੈ ਗਿਆ। ਕਹਿੰਦਾ ਮੈਂ ਤੜਕੇ ਠਾਇਆ ਵੀ ਸ਼ੇਰਾ ਉੱਠੀਂ।
ਅੱਛਾ।
ਕਹਿੰਦਾ ਇਹ ਕਹਿੰਦਾ ਕਿ ਕੀ ਆ ਤਾਇਆ?
ਹਾਂ।
ਕਹਿੰਦਾ ਵੀ ਸ਼ੇਰਾ ਐਂ ਕਰ, ਨਿੱਕਰ ਲਾਹ।
ਨਿੱਕਰ?
ਹਾਂ, ਕਹਿੰਦਾ ਜਦੋਂ ਨਿੱਕਰ ਲਾਹੀ, ਕਾਲੇ ਤੇਲ ਨਾਲ ਲਿਬੜੀ ਪਈ।
ਐਵੇਂ ਭੈਣ ਜਾਈ ਜਾਂਦੇ।
ਕਹਿੰਦਾ ਫਿਰ ਮੈਂ ਤਾਂ ਜੋੜਾ ਲਾਹ ਲਿਆ, ਤੂੰ ਨਹੀਂ ਕਰੀ, ਹਾਂ ਨਹੀਂ ਕਰੀ, ਉਹ ਬੁੰਡੀ ਬੁੰਡ ਕੁੱਟੀ।
ਐਵੇਂ ਭੈਣ ਜਾਉਣਾ ਸੀ, ਤਾਇਆ ਗੁਰਦਿਆਲ ਸੀ।
ਪੰਜ ਬੰਦਿਆਂ ਦੀ ਪੰਚਾਇਤ ਹੁੰਦੀ ਆ, ਪੰਜ ਛੇ ਬੰਦਾ ਖੜਾ, ਗੱਪ ਨਾ ਮਾਰ।
ਐਂ ਕਿਵੇਂ ਤੂੰ ਮੂੰਹ ਤੇ
ਮੂੰਹ ਤੇ ਕਿਉਂ? ਵਾਹ ਓਏ ਤੇਰੇ।